8 ਤਰੀਕ ਨੂੰ ਮੇਲਾ ਵੇਖਣ ਗਿਆ ਜਤੋ ਠੀਕ ਹੈ 7 ਵਜੇ ਉਤੋਂ ਬਾਅਦ ਨਿਕਰੇ ਆਇਆ ਜੇ ਉਤੋਂ ਬਾਅਦ ਨਿਕਰੇ ਆਇਆ ਤੇ ਅਸੀਂ ਐਤਵਾਰ ਗੇ ਰਿਪੋਰਟ ਲਖਾਉਣਾ 11 12 ਵਜੇ ਰਿਪੋਰਟ ਲਖਾਈ ਆ ਰਣਜੀਤ ਸਿੰਘ ਐਸਆਈ ਨੂੰ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਕੋਲੇ ਥਾਣੇ ਤੇ ਕੰਪਲੀਟ ਲਖਾਈ ਮੋਗਮਪੁਰਾ ਥਾਣਾ ਤੇ ਕਿੰਨੀ ਉਮਰ ਦੀ ਮੁੰਡੇ ਦੀ ਤੇ ਮੁੰਡੇ ਦੀ 23 24 ਸਾਲ ਉਮਰ ਹੈਗੀ ਕਰੋ ਨਾਮ ਇਹਦੇ ਰਹੀ ਬੜਾ ਜਨ ਘਰ ਨੇ ਜੀ ਤਾਂ ਇਹੋ ਲੱਭਾ ਕੇ ਜੀ ਕੀ ਗੱਲ ਹੋਈ ਮੇਰਾ ਨਾਂ ਹੈਗਾ ਕੁਲਦੀਪ ਸਿੰਘ ਮੇਰਾ ਭਤੀਜਾ ਹੀ ਕਾਸ਼ਦੀਪ 8 ਤਰੀਕ ਨੂੰ ਮੇਲਾ ਵੇਖਣ ਗਿਆ ਅੱਜ ਤੋਂ ਠੀਕ ਹੈ 7 ਵਜੇ ਉਸ ਤੋਂ ਬਾਅਦ ਨਿਕਲੇ ਆਇਆ ਯੋ ਤਾਂ ਬਾਤ ਨਹੀਂ ਕਰਿਆ ਤੇ ਅਸੀਂ ਅੱਜ ਵਾਰੀ ਗੇ ਰਿਪੋਰਟ ਲਖਾਉਣਾ 11 12 ਵੇ ਰਿਪੋਰਟ ਲਖਾਈ ਆ ਰਣਜੀਤ ਸਿੰਘ ਐਸਆਈ ਨੂੰ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਕੋਈ ਕਾਰਵਾਈ ਨਹੀਂ ਕੀਤੀ ਕਿਹਨੇ ਥਾਣੇ ਤੇ ਕੰਪਲੀਟ ਲਖਾਈ ਮੋਗਮਪੁਰਾ ਥਾਣਾ ਤੇ ਕਿੰਨੀ ਉਮਰ ਦੀ ਮੁੰਡੇ ਦੀ ਤੇ ਕਿੰਨੇ ਦੀ 23 24 ਸਾਲ ਉਮਰ ਹੈ ਗਈ ਸੀ ਕਿੰਨਾਂ ਦੇ ਨਾਲ ਗਿਆ ਕਿਸੇ ਤੇ ਬੰਦੇ ਦੇ ਸ਼ੱਕ ਹੋਵੇ ਤੁਹਾਨੂੰ ਇਹ ਆਪਣੇ ਸੱਜਣਾ ਨਾਲ ਗਿਆ ਸੀ ਇੱਕ ਮੁੰਡਾ ਦਾ ਸੱਜਣਾ ਹੀ ਉਹਨੂੰ ਝਕਾਤਾ ਵਾ ਬਾਕੀ ਆਪੇ ਲੱਭ ਲੈਣਗੇ ਤੁਹਾਨੂੰ ਲੱਗਦਾ ਕੀ ਹੈ ਤੁਹਾਨੂੰ ਕਿ ਕੀ ਹੋ ਸਕਦਾ ਹੈ ਇਹਨਾਂ ਨਾਲ ਉਹ ਕਤਲ ਹੋਇਆ ਵਾ ਤੋ ਗਿਮ ਨਹੀਂ ਕੋਈ ਪ੍ਰਾਣੀ ਕੋਈ ਰਜਿਸਟਰ ਦੋਸ਼ਮ ਨਹੀਂ ਹੁਣ ਸਾਰੇ ਲਾਗ ਤੱਕ ਤੇ ਸਾਰੇ ਬੰਨੇ ਆਪਣੀ ਲੱਗਦੀ ਹੈ ਸਿੱਧੀ ਗੱਲ ਤੇ ਠੀਕ ਆ ਕਿਸੇ ਨੂੰ ਪਤਾ ਨਹੀਂ ਹੁਣ ਕੀ ਕੀਤਾ ਕਿਸੇ ਨੇ ਕੀ ਕੀਤਾ ਕੀ ਮੰਗ ਕੀ ਕਰਦੇ ਹੋਗੇ ਮੰਗਿਆ ਵੀ ਉਹਨਾਂ ਇਨਸਾਫ ਚਾਹੀਦਾ ਹੈ ਕੋਈ ਸੀਸੀਟੀਵੀ ਫੁਟੇਜ ਕੋਈ ਇੱਧਰ ਕੁਛ ਨਹੀਂ ਉਹਨਾਂ ਨੇ ਕੱਟ ਕੇ ਦਿਖਾਇਆ ਸਾਨੂੰ ਅਜੇ ਅਸੀਂ ਐਸਐਚਓ ਨੂੰ ਮਿਲੇ ਵੀ ਕੈਮਰੇ ਚੈੱਕ ਕਰੋ ਉਹ ਕਹਿੰਦਾ 36 ਕੈਮਰੇ ਲੱਗੇ ਸੀ ਕਿੱਦਾਂ ਚੈੱਕ ਕਰ ਲਗੇ ਬੋਡੀ ਮਿਲੀ ਕਿਥੋਂ ਮੈਂ ਬੋਡੀ ਮੂਦਲਾ ਤੋਂ ਮਿਲੀ ਜੀ ਤੁਹਾਨੂੰ ਜਾਣਕਾਰੀ ਕਿੱਦਾਂ ਮਿਲੀ ਜੀ ਸਾਨੂੰ ਅਖਬਾਰ ਤੇ ਜਾਣਕਾਰੀ ਮਿਲੀ ਜੀ ਉੱਥੋਂ ਨਾਲ ਹੀ ਸਿਵਲ ਹਸਪਤਲ ਗਿਆ ਮੈਂ ਸਵੇਰੇ ਸਵੇਰ 8 ਵਜੇ ਤੇ ਉਹ ਜਿਹੜੇ ਬੰਦੇ ਦਾ ਪਤਾ ਲੱਗਾ ਕਿਸੇ ਦਾ ਨਹੀਂ ਨਹੀਂ ਅਜੇ ਤੱਕ ਕੁਝ ਨਹੀਂ ਪਤਾ ਲੱਗਾ ਮੈਂ ਦੱਸਿਆ ਯਾਰ ਪੁਲਿਸ ਵੱਲੋਂ ਪੁਲਿਸ ਕੋਸ਼ਿਸ਼ ਵੀ ਨਹੀਂ ਕਰ ਰਹੀ ਅਜੇ ਤੱਕ ਅਜੇ ਤੱਕ ਨਹੀਂ ਕੋਸ਼ਿਸ਼ ਕਰਨਦੀ ਕਿ ਤੁਸੀਂ ਮੰਗ ਹੀ ਕਰਦੇ ਹੋ ਮੰਗ ਸਾਨੂੰ ਇਨਸਾਫ ਚਾਹੀਦਾ ਹੈ ਪਤਾ ਲੱਗੇ ਸਾਡੇ ਮੁੰਡੇ ਨਾਲ ਕੀ ਹੋਇਆ ਸਾਰੇ ਨਾਮ ਇਹਦੇ ਕੀ ਗੱਲ ਹੋਈ ਨਾਮ ਕਾਸ਼ਦੀਪ ਸਿੰਘ ਤੇ ਅਹੀਂ ਕੰਪਲੀਟ ਕੀਤੀ ਐ ਤੇ ਪੁਲਸ ਵਾਲਿਆਂ ਨੂੰ ਵੀ ਸਾਰੇ ਕੈਮਰੇ ਚੈੱਕ ਕਰੋ ਉਹ ਸ਼ੁੱਕਰਵਾਰ ਦਾ ਮੁੰਡਾ ਗਾਇਬ ਹੋਇਆ ਤੇ ਪੁਲਸ ਵਾਲੇ ਅੱਗੋਂ ਐਸਐਚਓ ਕਹਿੰਦਾ ਅਸੀਂ ਵੇਲੇ ਥੋੜੀ ਕੈਮਰੇ ਚੈੱਕ ਕਰਾਂਗੇ ਆਹਨੇ ਕੈਮਰੇ ਕਿਤਾ ਹੀ ਚੈੱਕ ਕਰ ਲੀਏ ਕਿਹੜੇ ਪੁਲਸ ਅਫਸਰ ਵੱਲੋਂ ਕਿਹਾ ਗਿਆ ਤੇ ਕਿਹੜਾ ਧਾਣਾ ਸੀ ਇਹ ਜਿਹੜਾ ਮੋਹਮਮਦ ਪੁਰੇ ਠਾਣਾ ਇਹਦੇ ਕਿੰਨੇ ਸਾਲ ਉਮਰ ਬੱਚੇ ਦੀ ਉਮਰ ਦੱਸੋ ਬੱਚੇ ਦੀ 23 ਸਾਲ ਉਮਰ ਗਿਆ ਕਿਤੇ ਜਿੱਤੇ ਕਿੰਨਾ ਜਨ ਨਾਲ ਗਿਆ ਬੱਚਾ ਤਾਂ ਮੇਲਾ ਵੇਖਣ ਗਿਆ ਸ਼ੁੱਕਰਵਾਰ ਇਹ ਦੱਸ ਕੇ ਥੋੜੀ ਗਿਆ ਆਗੋ ਕਿੱਧਰ ਨੂੰ ਗਿਆ ਕਿੱਧਰ ਨੂੰ ਕੀ ਬਾ ਮੇਲੇ ਚੋਂ ਉਹਨੂੰ ਕੋਈ ਗੈਪ ਕਰਕੇ ਲੈ ਗਿਆ ਉਹਦਾ ਕਤਲ ਹੋਇਆ ਹੈ ਕੋਈ ਕਾਰ ਚੋਂ ਉਹਨੂੰ ਗਾੜੀ ਲੈ ਗਿਆ ਐਕਟਵਾ ਉਹਦੇ ਕੋਲ ਨਹੀਂ ਆ ਨਿਕਲੀ ਯਾਰ ਦੋਸ ਦੀ ਐਕਟਵਾ ਲੈ ਕੇ ਗਿਆ ਕਹਿੰਦਾ ਮੈਂ 10 ਮਿੰਟਾਂ ਚ ਆਇਆ 7:30 ਵਜੇ ਦਾ ਆਇਆ ਮੁੜ ਕੇ ਪਹੁੰੜਿਆ ਹੀ ਨਹੀਂ ਆ 21 ਤਰੀਕ ਦਾ ਗਿਆ ਆਹੀ ਰਾਤ 8 ਤਰੀਕ ਦਾ ਗਿਆ ਜੇ ਮੈਂ ਹੀ ਰਾਤ ਦਿਨ ਲੱਭ ਲਿਆ ਉਹ ਦਿਨ ਦਾ ਲੱਭਾ ਹੀ ਨਹੀਂ ਕਿਤੇ ਪੁਲਿਸ ਦੀ ਨਗੇਲੀ ਮੰਨਦੇ ਹੋ ਪੁਲਿਸ ਦੀ ਨਗੇਲੀ ਆ ਪੂਰੀ ਪੁਲਿਸ ਨੇ ਮੱਸਾ ਵੀ ਕਾਰਵਾਈ ਨਹੀਂ ਕੀਤੀ ਮੱਸਾ ਵੀ ਲੱਗਦਾ ਨਹੀਂ ਜੇ ਪੁਲਿਸ ਕਾਰਵਾਈ ਕਰਦੀ ਤੇ ਇਹੋ ਜਿਹੀ ਘਟਨਾ ਨਹੀਂ ਹਾਂ ਪੁਲਿਸ ਕਾਰਵਾਈ ਕਰਦੀ ਤੇ ਮੇਰਾ ਬੱਚਾ ਅੱਜ ਮੇਰੇ ਘਰੋਂ ਨਹੀਂ ਸ਼ਿਵਰਾਤਰੀ ਵਾਲੇ ਦਿਨ ਦੀ ਪੁਲਿਸ ਕੈਮਰੇ ਚੈੱਕ ਕਰਦੀ ਤੇ ਬੱਚਾ ਮੇਰੇ ਘਰ ਹੁੰਦਾ ਅਜਾ ਦੇ ਇੰਤਨਾ ਵੇਖੜਾ ਬਿੰਦਾ ਜਵਾਨ ਮੰਡੇ ਦੀ ਮੌਤ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਵੀ ਮੰਗ ਹੈ ਸਾਡੇ ਬੱਚੇ ਨੂੰ ਇਨਸਾਫ ਦਿਵਾਓ ਜਿਹੜਾ ਵੀ ਉਹਨੇ ਕਿੰਨੇ ਕਿਸੇ ਨੇ ਮਾਰਿਆ ਉਸ ਬੰਦੇ ਨੂੰ ਕਾਬੂ ਕੀਤਾ ਜਾਵੇ ਮੁੰਡਾ ਆਪਣਾ ਕਵਾਰਾ ਸੀ ਤਵਾਰਾ ਸੀ ਮੁੰਡਾ ਆਪਣਾ ਕਵਾਰਾ ਹੀ ਸਾਨੂੰ ਡੈੱਡ ਬੋਡੀ ਮਿਲੀ ਉਹ ਮੈਂ 72 ਕੇ ਡਿਲੀਗਿਸ਼ਨਾਸ ਤੇ ਲਵਾਈ ਉੱਥੇ ਅੱਛਾ ਜੀ ਡੈੱਡ ਬੋਡੀ ਕਿੱਥੋਂ ਮਿਲੀ ਡੈੱਡ ਬੋਡੀ ਆਪਣੇ ਬਾਈਪਾਸ ਤੋਂ ਫੇਰ ਕੇ ਅੱਛਾ ਤੇ ਇਹ ਹੁਣ ਦੋਸ਼ੀ ਕਿੰਨੇ ਫੜਿਆ ਤੁਸੀਂ ਦੋਸ਼ੀ ਜ ਕੋਈ ਨਹੀਂ ਫੜਿਆ ਦੋਸ਼ੀ ਨਹੀਂ ਕੋਈ ਫੜਿਆ ਨਹੀਂ ਨਾਲੇ ਕਿਹਾ ਜਾਂਦਾ ਇੱਕ ਮੁੰਡਾ ਫੜਿਆ ਗਿਆ ਜੀ ਨਹੀਂ ਦੋਸ਼ੀ ਨਹੀਂ ਕੋਈ ਫੜਿਆ ਜੋ ਪੁੱਛਗਿੱਛ ਕਰ ਰਹੇ ਆ ਇਹਨਾਂ ਆਣ ਕੇ ਦੱਸਿਆ ਕਿ ਜਿੱਦ ਤੱਕ ਸ਼ਾਕਰ ਨੂੰ ਚੁੱਕ ਕੇ ਲੈਉਣੇ ਦਾ ਕਰਕੇ ਜਿਹੜੀ ਕਾਰੋਜ ਆਪਾਂ ਨੂੰ ਤੁਹਾਨੂੰ ਪਤਾ ਲੱਗਿਆ ਕਿ ਕੁਝ ਅਜੇ ਨਹੀਂ ਕੋਈ ਪਤਾ ਲੱਗਾ ਜੋ ਆਪਾਂ ਅਸਿੱਤ ਸਾਹਿਬ ਹੁੰਦੇ ਜੋੜੀ ਕਾਰੋਜ ਬੰਦ ਨਹੀਂ ਕਰਾਂਗੇ ਅਜੇ ਨਹੀਂ ਸੰਭਲਿਆ ਨਹੀਂ ਨਾਲੇ ਦ ਪੁਛਗਿਛ ਜੇ ਜਦੋਂ ਸ਼ੱਕ ਕਹਿੰਦੇ ਉਹਨਾਂ ਨੂੰ ਲੈ ਕੇ ਉਹਨਾਂ ਤੋਂ ਪੁਛਗਿਛ ਕਰਕੇ ਜੋ ਕਾਰਵਾਈ ਬੰਦੀ ਖਤਮ